ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਾਡੇ ਤੇ ਜੁੜ ਕੇ ਚੱਲਦੇ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਅੱਜ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਅਠਾਈ ਸਤਾਈ ਅਠਾਈ ਨੂੰ ਕਿ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਹੋਣੀ ਹੈ। ਸੋ ਹੁਣ ਬਰਫ਼ਬਾਰੀ manali, kullu, shimla, ਡਲਹੌਜੀ, ਕਸੋਲ, ਸੋਲਨ, ਕੁਫਰੀ, ਮਨੀਕਰਨ, ਪਾਲਮਪੁਰ, ਧਰਮਸ਼ਾਲਾ, shimla ਦੇ ਉੱਤਰਾਖੰਡ ਦੇ ਰਿਸ਼ੀਕੇਸ਼, ਦੇਹਰਾਦੂਨ, ਹਰਿਦੁਆਰ, ਮਸੂਰੀ ਤੇ ਜੰਮੂ ਕਸ਼ਮੀਰ, ਸ਼੍ਰੀਨਗਰ, ਗੁਲਮਰਗ, ਸੋਨਮਰਗ 'ਚ ਸ਼ੁਰੂ ਹੋ ਚੁੱਕੀ ਹੈ, ਜੋ ਕਿ ਕੱਲ੍ਹ ਬਰਫ਼ਬਾਰੀ ਵਧਣ ਦੇ ਆਸਾਰ ਨੇ ਅਤੇ ਕਈ ਇਲਾਕਿਆਂ ਵਿੱਚ ਹੋ ਸਕਦਾ ਕਿ ਪਹਾੜ ਕਿਸਮ ਦੇ ਆਸਾਰ ਬਣੇ ਹੋਏ ਨੇ, ਕਿਉਂਕਿ ਭਾਰੀ ਮੀਂਹ ਪੈਣ ਜਾ ਰਿਹਾ। ਸੋ ਹੁਣ ਜੋ ਕਿ ਦੱਖਣ ਪੂਰਬ ਦੀ ਹਵਾ ਫਿਰ ਤੋਂ ਵਾਪਸੀ ਕਰ ਚੁੱਕੀ ਹੈ, ਜਿਸ ਨਾਲ ਜਿਹੜਾ ਅੱਜ ਰਾਤ ਤੋਂ ਬਾਅਦ ਫਿਰ ਤੋਂ ਵਧੀਆ ਮੀਂਹ ਦਾ ਸਪੈਲ, ਵਧੀਆ ਤਕੜੇ ਮੀਂਹ ਦੇ ਸਪੈਲ ਲੱਗਣਗੇ। ਹੋ ਗਿਆ ਐਕਟਿਵ ਪੱਛਮੀ ਸਿਸਟਮ ਹੁਣ ਫਿਰ ਅਜੇ ਦਸ ਤੱਕ ਇੱਥੇ ਹੀ ਹੈ ਜੀ, ਅਜੇ ਇਹ ਕੱਲ੍ਹ ਰਾਤ ਤੱਕ ਇੱਥੇ ਹੀ ਹੈ। ਇਸ ਨਾਲ ਕੱਲ੍ਹ ਸਵੇਰੇ ਵੇਲੇ ਇਸ ਦਾ ਪ੍ਰਭਾਵ ਰਹੇਗਾ। ਜੇ ਕੁਝ ਇਲਾਕਿਆਂ ਵਿੱਚ ਕੱਲ੍ਹ ਦੁਪਹਿਰ ਤੋਂ ਮੋਟੇ ਗੜੇਮਾਰੀ ਹੋਣ ਤੋਂ ਆਸਾਰ ਨਹੀਂ ਹੈ, ਆਸਾਰ ਬਹੁਤ ਹੈ। ਸੋ ਜੋ ਵੀ ਪਹਾੜੀ ਇਲਾਕਿਆਂ ਵਿੱਚ ਘੁੰਮਣ ਜਾ ਰਹੇ ਨੇ, ਉਹ ਲਗਭਗ ਇੱਕ ਜਾਂ ਦੋ ਤਰੀਕ ਤੱਕ ਵੇਟ ਕਰ ਲਓ। ਉਸ ਤੋਂ ਬਾਅਦ ਤੁਸੀਂ ਆ ਸਕਦੇ ਹੋ, ਸਿਰਫ ਇੱਕ ਦਿਨ ਜਾਣਾ, ਕਿਉਂਕਿ ਚਾਰ ਤਰੀਕ ਤੋਂ ਫਿਰ ਤੋਂ western disturbance ਆ ਰਹੀ ਹੈ, ਜੋ ਕਿ ਫਿਰ ਤੋਂ ਮੀਂਹ ਨਾਲ ਪ੍ਰਭਾਵਿਤ ਕਰੇਗੀ ਅਤੇ ਬਰਫ਼ ਨਾਲ ਪ੍ਰਭਾਵਿਤ ਕਰੇਗੀ। ਇਹ ਅਪਡੇਟ ਹੈ ਜੀ, ਧੰਨਵਾਦ।